ਹਾਰਟ ਅਟੈਕ ਦਾ ਖਤਰਾ ਜਾਣਨ ਲਈ ਸਭ ਤੋਂ ਜ਼ਿਆਦਾ ਮਹੱਤਵਪੂਰਨ ਰਿਸਕ ਜੋ ਹੈ, ਉਹ ਹੈ lipid ਪ੍ਰੋਫਾਈਲ। Lipid ਪ੍ਰੋਫਾਈਲ ਜੋ ਟੈਸਟ ਹੈ, ਇਹਦੇ ਕਰਾਉਣ ਵਿੱਚ ਆਮ ਤੌਰ ਤੇ ਜੋ ਮੁਸ਼ਕਲ ਮਰੀਜ਼ ਮਹਿਸੂਸ ਕਰਦੇ ਨੇ, ਉਹ ਹੈ ਕਿ ਬਈ ਖਾਲੀ ਪੇਟ ਰਹਿਣਾ, ਕਿ ਦੇਰ ਤੱਕ ਖਾਲੀ ਪੇਟ ਰਹਿਣਾ ਪੈਂਦਾ ਹੈ, ਭੁੱਖ ਲੱਗ ਜਾਂਦੀ ਹੈ, ਕਿ ਅਸੀਂ ਚਾਹ ਪੀ ਲਈਏ, ਕਿ ਅਸੀਂ ਕੁਝ ਥੋੜਾ ਬਹੁਤ ਖਾ ਲਈਏ। ਤਾਂ ਹੁਣ ਜੋ ਲੇਟੈਸਟ ਜੋ ਗਾਈਡਲਾਈਨਸ ਦੇ, ਜੋ ਲੇਟੈਸਟ ਜੋ ਸਮਝ ਹੈ, ਉਹਦੇ ਮੁਤਾਬਕ ਜ਼ਿਆਦਾਤਰ ਮਰੀਜ਼ਾਂ ਦੇ ਵਿੱਚ ਹਾਰਟ ਦਾ ਇਲਾਜ ਕਰਨ ਲਈ, ਦਵਾਈ ਦਾ ਫੈਸਲਾ ਕਰਨ ਲਈ lipid ਪ੍ਰੋਫਾਈਲ ਟੈਸਟ ਖਾਲੀ ਪੇਟ ਕਰਵਾਉਣਾ ਜ਼ਰੂਰੀ ਨਹੀਂ। ਸੋ ਇਹਦੇ ਨਾਲ ਸਾਡਾ ਵੀ ਕੰਮ ਔਰ ਮਰੀਜ਼ਾਂ ਦਾ ਵੀ ਬਹੁਤ ਆਸਾਨ ਹੈ ਕਿ lipid ਪ੍ਰੋਫਾਈਲ ਟੈਸਟ ਕਿਸੇ ਵੀ ਟਾਈਮ ਤੁਸੀਂ ਕਰਵਾ ਸਕਦੇ ਹੋ।